ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਹਫ਼ਤਾਵਾਰੀ rashifal ਦੇ ਬਾਰੇ ਕਿ ਆਉਣ ਵਾਲਾ ਹਫ਼ਤਾ ਤੁਹਾਡਾ ਕਿਵੇਂ ਦਾ ਰਹੇਗਾ। ਪੰਜ ਅਪ੍ਰੈਲ ਤੋਂ ਲੈ ਕੇ ਗਿਆਰਾਂ ਅਪ੍ਰੈਲ ਤੱਕ ਦਾ ਸਮਾਂ ਤੁਹਾਡੇ ਲਈ ਕਿਵੇਂ ਦਾ ਸਾਬਤ ਹੋਵੇਗਾ, ਕਿਹੜੇ ਰਾਸ਼ੀ ਵਾਲੇ ਹੋਣਗੇ ਮਾਲਾ ਮਾਲ ਅਤੇ ਕਿਹੜਿਆਂ ਨੂੰ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ ਤੇ ਕਿਹੜੇ ਰਾਸ਼ੀ ਵਾਲੇ ਜੇਕਰ ਸਾਵਧਾਨੀ ਵਰਤ ਲੈਂਦੇ ਹਨ ਤੇ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸ਼ਨੀ ਦੇਵ ਮਹਾਰਾਜ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭਗਵਾਨ ਸ਼ਨੀ ਦੇਵ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਜੋ ਸ਼ਨੀ ਗਿਆਰ੍ਹਵੇਂ ਘਰ ਦੇ ਵਿੱਚ ਮੌਜੂਦ, ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਗਿਆਰ੍ਹਵੇਂ ਘਰ ਦੇ ਵਿੱਚ ਮੌਜੂਦ ਹੋਣ ਦੇ ਕਾਰਨ ਤੁਹਾਡੀ ਸਿਹਤ ਥੋੜੀ ਠੀਕ ਠਾਕ ਰਹੇਗੀ। ਇਹ ਹਫ਼ਤਾ ਤੁਹਾਡੀ ਸਿਹਤ ਦੇ ਲਈ ਉੱਤਮ ਰਹਿਣ ਵਾਲਾ ਹੈ। ਇਸ ਹਫ਼ਤੇ ਦੌਰਾਨ ਤੁਸੀਂ ਊਰਜਾ ਦੇ ਨਾਲ ਭਰਪੂਰ ਰਹੋਗੇ, ਹਰ ਕੰਮ ਨੂੰ ਚੰਗੀ ਤਰ੍ਹਾਂ ਕਰ ਸਕਦੇ ਹੋ। ਅਜਿਹੇ ਵਿੱਚ ਖੁਦ ਨੂੰ ਬੇਕਾਰ ਦੀਆਂ ਗੱਲਾਂ ਤੇ ਧਿਆਨ ਦੇਣ ਤੋਂ ਬਚਣਾ ਹੋਵੇਗਾ। ਇਸ ਹਫ਼ਤੇ ਤੁਹਾਡੀ ਚੰਦਰ ਰਾਸ਼ੀ ਤੋਂ ਰਾਹੂ ਬਾਰ੍ਹਵੇਂ ਘਰ ਦੇ ਵਿੱਚ ਮੌਜੂਦ ਹੋਣ ਕਾਰਨ ਆਰਥਿਕ ਜੀਵਨ ਦੇ ਵਿੱਚ ਤੁਹਾਡੇ ਖਰਚਿਆਂ ਦੇ ਵਿੱਚ ਕੁਝ ਵਾਧਾ ਦੇਖਿਆ ਜਾ ਸਕਦਾ ਹੈ, ਪਰ ਚੰਗੀ ਗੱਲ ਇਸ ਦੌਰਾਨ ਇਹ ਰਹਿਣ ਵਾਲੀ ਹੈ ਕਿ ਸਮਾਂ ਤੁਹਾਡੀ ਆਮਦਨ ਦੇ ਵਿੱਚ ਕਾਫੀ ਵਾਧਾ ਲੈ ਕੇ ਆਵੇਗਾ। ਇਸ ਨਾਲ ਤੁਹਾਨੂੰ ਆਪਣੇ ਆਰਥਿਕ ਜੀਵਨ ਦੇ ਵਿੱਚ ਸਹੀ ਸੰਤੁਲਨ ਬਣਾ ਕੇ ਰੱਖਣਾ ਹੋਵੇਗਾ। ਇਹ ਹਫ਼ਤਾ ਜਿੰਨਾ ਵੀ ਸੰਭਵ ਹੋਵੇ ਕੀਮਤੀ ਸਮਾਂ ਆਪਣੇ ਬੱਚਿਆਂ ਦੇ ਨਾਲ ਗੁਜ਼ਾਰੋ। ਸਭ ਤੋਂ ਵਧੀਆ ਤੁਹਾਡੇ ਲਈ ਮਰਮ ਸਭ ਤੋਂ ਵਧੀਆ ਤੁਹਾਡੇ ਲਈ ਮਰਮ ਹੋਵੇਗਾ। ਇਹ ਗੱਲ ਤੁਸੀਂ ਵੀ ਜਾਣਦੇ ਹੋ ਕਿ ਘਰ ਦੇ ਵਿੱਚ ਬੱਚੇ ਕਦੇ ਵੀ ਖਤਮ ਨਾ ਹੋਣ ਵਾਲੀਆਂ ਖੁਸ਼ੀਆਂ ਦੇ ਬਰਾਬਰ ਹਨ, ਜਿਨ੍ਹਾਂ ਦੇ ਨਾਲ ਸਮਾਂ ਬਿਤਾ ਕੇ ਤੁਹਾਡੀ ਹਰ ਸਮੱਸਿਆ ਕੁਝ ਹੀ ਸਮੇਂ ਵਿੱਚ ਤੁਸੀਂ ਭੁੱਲ ਸਕਦੇ ਹੋ। ਜੇਕਰ ਤੁਸੀਂ ਨੌਕਰੀ ਕਰਦੇ ਹੋ, ਤੁਹਾਨੂੰ ਇਹ ਹਫ਼ਤਾ ਕਾਰਜਸਥਾਨ ਤੇ ਸੋਚ ਸਮਝ ਕੇ ਚੱਲਣ ਦੀ ਜ਼ਰੂਰਤ ਹੈ। ਵਿਰੋਧੀ ਤੁਹਾਡੇ ਖਿਲਾਫ ਸਾਜ਼ਿਸ਼ਾਂ ਕਰ ਸਕਦੇ ਹਨ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਗਿਆਰਾਂ ਵਾਰ ਓਮ ਸ਼ਿਵ ਓਮ ਸ਼ਿਵ ਦਾ ਜਾਪ ਕਰਦੇ ਰਹਿਣਾ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਡੀ ਚੰਦਰ ਰਾਸ਼ੀ ਕੇਤੂ ਪੰਜਵੇਂ ਘਰ ਵਿੱਚ ਮੌਜੂਦ ਹੋਣ ਨਾਲ ਤੁਹਾਡੇ ਮਨ 'ਚ ਨਕਾਰਾਤਮਕ ਭਾਵਨਾ ਦਾ ਤੇਜ਼ੀ ਦੇ ਨਾਲ ਵਾਧਾ ਹੋਵੇਗਾ। ਇਸ ਨਾਲ ਤੁਹਾਡਾ ਵਿਹਾਰ ਆਸ-ਪਾਸ ਦੇ ਲੋਕਾਂ ਨੂੰ ਆਸ-ਪਾਸ ਦੇ ਲੋਕਾਂ ਨੂੰ ਭਰਮਿਤ ਕਰ ਦੇਵੇਗਾ। ਅਜਿਹੇ ਵਿੱਚ ਹਾਲਾਤ ਨੂੰ ਬਿਹਤਰ ਬਣਾ ਕੇ ਰੱਖਣ ਦੀ ਜ਼ਰੂਰਤ ਹੈ। ਨਿਰਾਸ਼ਾ ਤੋਂ ਬਚਣਾ ਹੋਵੇਗਾ, ਨਹੀਂ ਤਾਂ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ। ਇਸ ਹਫ਼ਤੇ ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ ਪਹਿਲੇ ਘਰ ਵਿੱਚ ਮੌਜੂਦ ਹੋਣ ਨਾਲ ਤੁਹਾਨੂੰ ਅਹਿਸਾਸ ਹੋਵੇਗਾ ਕਿ ਤੁਹਾਡੇ ਜੀਵਨ ਵਿੱਚ ਪੈਸੇ ਦਾ ਆਗਮਨ ਤਾਂ ਹੋ ਰਿਹਾ ਹੈ, ਪਰ ਅਤੀਤ ਦੀਆਂ ਆਰਥਿਕ ਸਮੱਸਿਆਵਾਂ ਦੇ ਕਾਰਨ ਤੁਹਾਡੀ ਰਚਨਾਤਮਕ ਤਰੀਕੇ ਦੇ ਨਾਲ ਸੋਚਣ ਦੀ ਯੋਗਤਾ ਇਸ ਸਮੇਂ ਇੰਨੀ ਬੇਕਾਰ ਹੋ ਚੁੱਕੀ ਹੈ ਕਿ ਤੁਸੀਂ ਪੈਸੇ ਦਾ ਸਹੀ ਉਪਯੋਗ ਕਰਨ ਵਿੱਚ ਖੁਦ ਨੂੰ ਅਯੋਗ ਹੀ ਮਹਿਸੂਸ ਕਰ ਰਹੇ ਹੋ। ਘਰ ਵਿੱਚ, ਪਰਿਵਾਰ ਵਿੱਚ ਹਰ ਤਰ੍ਹਾਂ ਦੀ ਪਰੇਸ਼ਾਨੀ ਇਸ ਹਫ਼ਤੇ ਤੁਸੀਂ ਦੂਰ ਕਰਨ ਦਾ ਸਫਲ ਹੋ ਜਾਓਗੇ। ਇਸ ਨਾਲ ਕੁਝ ਅਜਿਹੀਆਂ ਸਥਿਤੀਆਂ ਪੈਦਾ ਹੋ ਜਾਣਗੀਆਂ, ਪਰਿਵਾਰ ਦੇ ਵਿੱਚ ਭਾਈਚਾਰਾ ਵੱਧ ਜਾਵੇਗਾ। ਸਕੂਲ ਜਾਂ ਕਾਲਜ ਦੇ ਵਿੱਚ ਦਾਖਲੇ ਦੇ ਲਈ ਪਿਛਲੇ ਦਿਨਾਂ ਤੋਂ ਯਤਨ ਕਰ ਰਹੇ ਹੋ ਤਾਂ ਤੁਹਾਨੂੰ ਇਸ ਹਫ਼ਤੇ ਆਪਣੇ ਸਾਰੇ ਹੀ ਯਤਨਾਂ ਦੇ ਬਾਵਜੂਦ ਹੋਰ ਉਡੀਕ ਕਰਨੀ ਹੋਵੇਗੀ, ਕਿਉਂਕਿ ਕਿਸੇ ਅਧੂਰੇ ਦਸਤਾਵੇਜ਼ ਦੇ ਕਾਰਨ ਤੁਹਾਡੀ ਮਿਹਨਤ ਤੇ ਪਾਣੀ ਫਿਰ ਸਕਦਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ ਸੰਦੋਰਿਆਂ ਲਹਿਰੀ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਨੌਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਇਹ ਹਫ਼ਤਾ ਉਂਝ ਤਾਂ ਸਿਹਤ ਲਿਹਾਜ਼ ਨਾਲ ਚੰਗਾ ਹੈ, ਪਰ ਤੁਹਾਡਾ ਕਿਸੇ ਵੀ ਗੱਲ ਬਾਰੇ ਜ਼ਿਆਦਾ ਸੋਚਣਾ ਮਾਨਸਿਕ ਤਣਾਅ ਦੇ ਸਕਦਾ ਹੈ। ਇਸ ਲਈ ਆਪਣੀ ਇਸ ਆਦਤ ਨੂੰ ਕੁਝ ਸੁਧਾਰਨ ਦਾ ਯਤਨ ਕਰੋ। ਇਸ ਹਫ਼ਤੇ ਇਹ ਤੁਹਾਡੀ ਪਰੇਸ਼ਾਨੀ ਦਾ ਕਾਰਨ ਮੁੱਖ ਬਣ ਸਕਦਾ ਹੈ, ਕਿਉਂਕਿ ਤੁਹਾਨੂੰ ਇਸ ਨਾਲ ਆਰਥਿਕ ਹਾਨੀ ਹੋ ਸਕਦੀ ਹੈ। ਇਸ ਲਈ ਤੁਹਾਡੇ ਲਈ ਬਿਹਤਰ ਇਹ ਹੋਵੇਗਾ ਕਿ ਕੋਈ ਵੀ ਫੈਸਲਾ ਜਲਦਬਾਜ਼ੀ ਵਿੱਚ ਨਾ ਲੈਂਦੇ ਹੋਏ ਬਹੁਤ ਸੋਚ ਸਮਝ ਕੇ ਲਓ। ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ ਬਾਰ੍ਹਵੇਂ ਘਰ ਵਿੱਚ ਮੌਜੂਦ ਹੋਣ ਨਾਲ ਆਪਣੇ ਦੋਸਤਾਂ ਤੇ ਕਰੀਬੀਆਂ ਦੇ ਨਾਲ ਚੰਗਾ ਸਮਾਂ ਬਿਤਾਓਗੇ। ਇਸ ਸਮੇਂ ਦੌਰਾਨ ਤੁਸੀਂ ਉਹਨਾਂ ਦੇ ਨਾਲ ਕਿਸੇ ਖੂਬਸੂਰਤ ਟੂਰ ਜਾਂ ਪਿਕਨਿਕ ਤੇ ਜਾਣ ਦੀ ਯੋਜਨਾ ਬਣਾ ਸਕਦੇ ਹੋ। ਤੁਹਾਨੂੰ ਆਪਣੀ ਤਰੱਕੀ ਦੇ ਲਿਹਾਜ਼ ਦੇ ਨਾਲ ਕਈ ਮੌਕੇ ਮਿਲ ਜਾਣਗੇ। ਮੌਕਿਆਂ ਬਾਰੇ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ। ਇਸ ਹਫ਼ਤੇ ਤੁਹਾਡੀ ਰਾਸ਼ੀ ਸ਼ੁਭ ਗ੍ਰਹਿਾਂ ਦੇ ਵਾਧੇ ਨੂੰ ਲੈ ਕੇ ਆਵੇਗੀ। ਤੁਸੀਂ ਮਨ ਲਗਾ ਕੇ ਪੜ੍ਹਾਈ ਕਰੋਗੇ, ਇਹ ਹਰ ਪਰੇਸ਼ਾਨੀ ਬੇਫਿਕਰ ਹੋ ਜਾਓ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਬੁੱਧਵਾਰ ਦੇ ਦਿਨ ਸਕੂਲ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਦਾਨ ਦਿਓ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਆਪਣਾ ਖੋਇਆ ਹੋਇਆ ਆਤਮ ਵਿਸ਼ਵਾਸ, ਊਰਜਾ ਵਾਪਸ ਮਿਲ ਸਕਦੀ ਹੈ ਮਿਲ ਸਕਦੀ ਹੈ ਜਿਸ ਦੇ ਨਤੀਜੇ ਵਜੋਂ ਜੇਕਰ ਪਹਿਲਾਂ ਤੁਹਾਨੂੰ ਕੋਈ ਵੀ ਫੈਸਲਾ ਲੈਣ 'ਚ ਪਰੇਸ਼ਾਨੀ ਆ ਰਹੀ ਸੀ, ਹੁਣ ਉਹ ਦੂਰ ਹੋ ਜਾਵੇਗੀ। ਤੁਸੀਂ ਆਪਣੀ ਸਮਝ ਨਾਲ ਸਹੀ ਫੈਸਲਾ ਲੈ ਸਕਦੇ ਹੋ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਅੱਠਵੇਂ ਘਰ ਵਿੱਚ ਮੌਜੂਦ ਹੋਣ ਨਾਲ ਆਰਥਿਕ ਜੀਵਨ ਵਿੱਚ ਚੱਲ ਰਹੀ ਅੜਚਨ ਦੇ ਚੱਲਦਿਆਂ ਇਸ ਹਫ਼ਤੇ ਤੁਹਾਡਾ ਆਪਣੇ ਜੀਵਨ ਸਾਥੀ ਜਾਂ ਪ੍ਰੇਮੀ ਨਾਲ ਕੋਈ ਵੱਡਾ ਝਗੜਾ ਹੋਣ ਦੀ ਸੰਭਾਵਨਾ ਹੈ। ਇਸ ਦੇ ਲਈ ਸੰਭਵ ਹੈ ਕਿ ਤੁਸੀਂ ਧਨ ਨੂੰ ਲੈ ਕੇ ਬਹੁਤ ਹੀ ਮਜਬੂਰ ਮਹਿਸੂਸ ਕਰੋਗੇ। ਤੁਹਾਨੂੰ ਆਪਣੀ ਫਜ਼ੂਲ ਖਰਚੀ ਨੂੰ ਲੈ ਕੇ ਜੀਵਨ ਸਾਥੀ ਤੋਂ ਲੈਕਚਰ ਵੀ ਸੁਣਨਾ ਪੈ ਸਕਦਾ ਹੈ। ਸੰਭਾਵਨਾ ਹੈ ਕਿ ਇਸ ਹਫ਼ਤੇ ਤੁਸੀਂ ਕੁਝ ਕੁਝ ਘਰੇਲੂ ਖਰੀਦਦਾਰੀ ਕਰਨ ਦੇ ਲਈ ਬਾਹਰ ਜਾਓਗੇ, ਪਰ ਤੁਸੀਂ ਗੈਰ ਜ਼ਰੂਰੀ ਚੀਜ਼ਾਂ ਤੇ ਜ਼ਿਆਦਾ ਖਰਚ ਕਰਕੇ ਆਪਣੇ ਲਈ ਆਰਥਿਕ ਪਰੇਸ਼ਾਨੀ ਪੈਦਾ ਕਰ ਸਕਦੇ ਹੋ। ਇਸ ਨਾਲ ਪਰਿਵਾਰ ਵਿੱਚ ਤੁਹਾਡੇ ਮਾਨ ਸਨਮਾਨ ਤੇ ਇਮੇਜ ਤੇ ਪ੍ਰਭਾਵ ਪਵੇਗਾ। ਤੁਹਾਡੇ ਕੈਰੀਅਰ rashifal ਦੇ ਮੁਤਾਬਕ ਇਸ ਰਾਸ਼ੀ ਦੇ ਵਪਾਰਿਕ ਜਾਤਕਾਂ ਨੂੰ ਪੂਰੇ ਹਫ਼ਤੇ ਉਤਾਰ ਚੜ੍ਹਾਅ ਤੋਂ ਛੁਟਕਾਰਾ ਮਿਲ ਸਕਦਾ ਹੈ। ਸੋ ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਵੀਰਵਾਰ ਦੇ ਦਿਨ ਭਗਵਾਨ ਰੁਦਰ ਦੇ ਲਈ ਹਵਨ ਕਰਵਾਓ।
ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪੈਰਾਂ ਦੇ ਵਿੱਚ ਦਰਦ ਦੀ ਸਮੱਸਿਆ, ਮੋਚ, ਜੋੜਾਂ ਦੇ ਦਰਦ ਆਦਿ ਤੋਂ ਤੁਹਾਨੂੰ ਇਸ ਹਫ਼ਤੇ ਛੁਟਕਾਰਾ ਮਿਲ ਜਾਵੇਗਾ। ਇਹ ਹਫ਼ਤਾ ਪੰਜਾਹ ਸਾਲ ਤੋਂ ਜ਼ਿਆਦਾ ਦੀ ਉਮਰ ਵਾਲੇ ਲੋਕਾਂ ਲਈ ਵਿਸ਼ੇਸ਼ ਉੱਤਮ ਰਹਿਣ ਵਾਲਾ ਹੈ। ਤੁਹਾਡੀ ਚੰਦਰ ਰਾਸ਼ੀ ਰਾਹੂ ਅੱਠਵੇਂ ਘਰ ਵਿੱਚ ਮੌਜੂਦ ਹੋਣ ਨਾਲ ਇਸ ਹਫ਼ਤੇ ਤੁਹਾਨੂੰ ਕਈ ਸਰੋਤਾਂ ਤੋਂ ਲਾਭ ਹੋ ਜਾਵੇਗਾ, ਜਿਸ ਦਾ ਉਚਿਤ ਲਾਭ ਲੈਂਦੇ ਹੋਏ ਤੁਸੀਂ ਇਸ ਨੂੰ ਕਿਸੇ ਨਿਵੇਸ਼ ਵਿੱਚ ਲਗਾਉਣ ਦਾ ਫੈਸਲਾ ਕਰ ਸਕਦੇ ਹੋ। ਯੋਗ ਬਣ ਰਹੇ ਹਨ ਕਿ ਇਸ ਹਫ਼ਤੇ ਦੌਰਾਨ ਤੁਸੀਂ ਲੰਮੇ ਸਮੇਂ ਤੋਂ ਨਜ਼ਰ ਆ ਰਹੀ ਸਮੱਸਿਆ ਤੋਂ ਛੁਟਕਾਰਾ ਪਾ ਲਓਗੇ। ਇਸ ਹਫ਼ਤੇ ਸਾਰੇ ਕੰਮਾਂ ਨੂੰ ਛੱਡ ਕੇ ਉਹਨਾਂ ਕੰਮਾਂ ਨੂੰ ਕਰਨਾ ਹੋਵੇਗਾ ਜਿਨ੍ਹਾਂ ਨੂੰ ਬਚਪਨ ਦੇ ਦਿਨ ਦੇ ਵਿੱਚ ਕਰਨਾ ਤੁਸੀਂ ਪਸੰਦ ਕਰਦੇ ਸੀ। ਤੁਹਾਨੂੰ ਆਪਣੇ ਕੈਰੀਅਰ ਦੇ ਟੀਚਿਆਂ ਦੇ ਵਿੱਚ ਧਿਆਨ ਰੱਖਣ ਦੀ ਜ਼ਰੂਰਤ ਹੋਵੇਗੀ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ ਇੱਕੀ ਵਾਰ ਓਮ ਭਾਸਕਰਾਏ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਡੀ ਚੰਦਰ ਰਾਸ਼ੀ ਤੋਂ ਕੇਤੂ ਪਹਿਲੇ ਘਰ ਵਿੱਚ ਮੌਜੂਦ ਹੋਣ ਨਾਲ ਸੰਭਵ ਹੈ ਕਿ ਤੁਹਾਨੂੰ ਸਿਹਤ ਖਰਾਬ ਹੋਣ ਦੇ ਕਾਰਨ ਕੁਝ ਮੁਸ਼ਕਲ ਹੋਵੇ। ਤੁਹਾਡੀ ਆਰਥਿਕ ਸਥਿਤੀ ਹਰ ਸਮੇਂ ਬਿਮਾਰੀ ਦਾ ਘਰ ਉਪਚਾਰ ਕਰਨ ਤੋਂ ਬਚੋ। ਭੁੱਲ ਕੇ ਵੀ ਘਰੇਲੂ ਨੁਸਖੇ ਇਸਤੇਮਾਲ ਕਰਕੇ ਸਮਾਂ ਬਰਬਾਦ ਨਾ ਕਰੋ, ਨਹੀਂ ਤਾਂ ਸਹੀ ਇਲਾਜ ਮਿਲਣ ਵਿੱਚ ਦੇਰੀ ਚੱਲਦਿਆਂ ਤੁਹਾਡੀ ਸਮੱਸਿਆ ਵੱਧ ਸਕਦੀ ਹੈ। ਜਿਨ੍ਹਾਂ ਕਾਰੋਬਾਰੀ ਜਾਤਕਾਂ ਨੇ ਮੁਨਾਫੇ ਕਮਾਉਣ ਦੇ ਲਈ ਅਤੀਤ ਵਿੱਚ ਡੀਲ ਕੀਤੀ ਸੀ, ਉਹਨਾਂ ਨੂੰ ਇਸ ਹਫ਼ਤੇ ਵੱਡਾ ਸ਼ੁਭ ਸੰਕੇਤ ਮਿਲ ਸਕਦਾ ਹੈ, ਕਿਉਂਕਿ ਸੰਭਵ ਹੈ ਕਿ ਤੁਹਾਡੀ ਡੀਲ ਸਫਲ ਹੋ ਜਾਵੇਗੀ। ਇਸ ਹਫ਼ਤੇ ਪੜ੍ਹਾਈ ਦੇ ਖੇਤਰ ਦੇ ਵਿੱਚ ਆ ਰਹੀ ਹਰ ਪ੍ਰਕਾਰ ਦੀ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਸਕਦਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਬੁੱਧਵਾਰ ਦੇ ਦਿਨ ਗਊ ਨੂੰ ਹਰਾ ਚਾਰਾ ਖਿਲਾਓ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਸ਼ਨੀ ਪੰਜਵੇਂ ਘਰ ਵਿੱਚ ਮੌਜੂਦ ਹੋਣ ਨਾਲ ਇਸ ਹਫ਼ਤੇ ਤੁਹਾਡੀ ਸਿਹਤ ਚੰਗੀ ਰਹਿਣ ਨਾਲ ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋ ਜਾਵੇਗਾ। ਆਪਣੀ ਚੰਗੀ ਸਿਹਤ ਦੇ ਲਈ ਤੁਸੀਂ ਆਪਣੇ ਨਾਲ ਨਾਲ ਘਰ ਵਾਲਿਆਂ ਦੀ ਸਿਹਤ ਦਾ ਵਿਸ਼ੇਸ਼ ਧਿਆਨ ਰੱਖੋਗੇ। ਅਜਿਹੇ ਵਿੱਚ ਤੁਹਾਨੂੰ ਚੰਗਾ ਖਾਣ ਪੀਣ ਲੈਣ ਤੇ ਜ਼ਿਆਦਾ ਠੰਡੀ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਪਵੇਗਾ। ਤੁਹਾਡਾ ਧਨ ਕਿਸੇ ਵੀ ਕਾਰਨ ਚੋਰੀ ਹੋਣ ਦੀ ਸੰਭਾਵਨਾ ਹੈ, ਇਸ ਲਈ ਆਪਣੇ ਧਨ ਨੂੰ ਸੋਚ ਸਮਝ ਕੇ ਰੱਖੋ ਤੇ ਸੁਰੱਖਿਅਤ ਜਗ੍ਹਾ ਤੇ ਰੱਖੋ। ਘਰ ਦੇ ਮੈਂਬਰਾਂ ਤੋਂ ਇਲਾਵਾ ਕਿਸੇ ਹੋਰ ਨੂੰ ਨਾ ਦੱਸੋ। ਇਸ ਹਫ਼ਤੇ ਘਰ ਦੇ ਬੱਚਿਆਂ ਜਾਂ ਖੁਦ ਦੇ ਅਨੁਭਵੀ ਲੋਕਾਂ ਨਾਲ ਗੱਲਬਾਤ ਦੌਰਾਨ ਧੀਰਜ ਨਾਲ ਕੰਮ ਲੈਣ ਦੀ ਲੋੜ ਹੈ। ਵਿਚਾਰਾਂ ਦੇ ਮਤਭੇਦ ਪੈਦਾ ਹੋ ਸਕਦੇ ਹਨ। ਇਸ ਸਮੇਂ ਧੀਰਜ ਖੋਂਦੇ ਹੋਏ ਭਾਸ਼ਾ ਦਾ ਇਸਤੇਮਾਲ ਕਰ ਸਕਦੇ ਹੋ। ਅਜਿਹੇ ਵਿੱਚ ਪਰਿਵਾਰ ਵਿੱਚ ਤੁਹਾਡੀ ਇਮੇਜ ਨੂੰ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ। ਇਸ ਹਫ਼ਤੇ ਤੁਹਾਡੀ ਹਿੰਮਤ ਤੇ ਸਾਹਸ ਵਿੱਚ ਘਾਟ ਹੋ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਗੱਲ ਨੂੰ ਤੁਸੀਂ ਇਸ ਹਫ਼ਤੇ ਚੰਗੀ ਤਰ੍ਹਾਂ ਸਮਝ ਸਕੋਗੇ ਕਿ ਜੇਕਰ ਤੁਸੀਂ ਯੋਗ ਹੋ ਤਾਂ ਆਪਣੀ ਰੂਟੀਨ ਵਿੱਚ ਸ਼ਾਮਲ ਕਰਦੇ ਹੋ ਯੋਗੇ ਨੂੰ, ਤਾਂ ਸਿਹਤ ਨਾਲ ਸੰਬੰਧਿਤ ਤੁਹਾਡੀਆਂ ਕਈ ਸਮੱਸਿਆਵਾਂ ਦੂਰ ਹੋ ਜਾਣਗੀਆਂ। ਇਹ ਹਫ਼ਤਾ ਸਿਹਤ ਦੇ ਲਿਹਾਜ਼ ਦੇ ਨਾਲ ਤੁਹਾਨੂੰ ਆਤਮ ਚਿੰਤਨ ਕਰਨ ਦੇ ਲਈ ਕਰਨ ਦੇ ਕਈ ਮੌਕੇ ਦੇਵੇਗਾ। ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ ਸੱਤਵੇਂ ਘਰ ਵਿੱਚ ਮੌਜੂਦ ਹੋਣ ਨਾਲ ਇਸ ਹਫ਼ਤੇ ਸ਼ਾਦੀਸ਼ੁਦਾ ਲੋਕਾਂ ਨੂੰ ਆਪਣੇ ਸਹੁਰਿਆਂ ਵੱਲੋਂ ਆਰਥਿਕ ਲਾਭ ਹੋ ਜਾਵੇਗਾ। ਇਸ ਨਾਲ ਉਹਨਾਂ ਨੂੰ ਜੀਵਨ ਵਿੱਚ ਆ ਰਹੀਆਂ ਕਈ ਪ੍ਰਕਾਰ ਦੀਆਂ ਆਰਥਿਕ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇਗਾ।
ਉਹਨਾਂ ਨੂੰ ਪੈਸੇ ਨੂੰ ਸੋਚ ਸਮਝ ਕੇ ਸਹੀ ਜਗ੍ਹਾ ਤੇ ਨਿਵੇਸ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਹਾਨੀ ਹੋ ਸਕਦੀ ਹੈ। ਇਸ ਰਾਸ਼ੀ ਦੇ ਵਪਾਰੀ ਲੋਕਾਂ ਨੂੰ ਬਹੁਤ ਇਸ ਰਾਸ਼ੀ ਦੇ ਵਪਾਰੀ ਲੋਕਾਂ ਨੂੰ ਬਹੁਤ ਮੁਨਾਫਾ ਹੋ ਸਕਦਾ ਹੈ। ਪਰਿਵਾਰ ਵਿੱਚ ਉਚਿਤ ਮਾਣ ਮਿਲ ਸਕਦਾ ਹੈ। ਇਸ ਨਾਲ ਵਿਦਿਆਰਥੀ ਜਾਤਕਾਂ ਨੂੰ ਚੰਗੇ ਫਲ ਪ੍ਰਾਪਤ ਹੋ ਜਾਣਗੇ। ਮਿਹਨਤ ਦਾ ਫਲ ਮਿਲ ਜਾਵੇਗਾ। ਤੁਸੀਂ ਆਪਣੇ ਆਪ ਨੂੰ ਪ੍ਰਤੀਯੋਗਤਾ ਪ੍ਰੀਖਿਆ ਵਿੱਚ ਸਫਲਤਾ ਪ੍ਰਾਪਤ ਕਰਨ ਦੇ ਯੋਗ ਸਮਝ ਸਕੋਗੇ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਤੀਜੇ ਘਰ ਵਿੱਚ ਮੌਜੂਦ ਹੋਣ ਨਾਲ ਪਿਛਲੇ ਹਫ਼ਤੇ ਤੁਹਾਨੂੰ ਬਿਹਤਰ ਸਿਹਤ ਤੇ ਚੰਗੀ ਮਿਹਨਤ ਕਰਨੀ ਪੈ ਰਹੀ ਹੈ। ਇਸ ਹਫ਼ਤੇ ਨਾਲੋਂ ਇਸ ਹਫ਼ਤੇ ਉਸ ਨਾਲੋਂ ਘੱਟ ਕੋਸ਼ਿਸ਼ ਦੇ ਬਾਅਦ ਹੀ ਸਿਹਤਮੰਦ ਹੋ ਜਾਓਗੇ। ਕਿਸਮਤ ਪੂਰਾ ਸਾਥ ਦੇਵੇਗੀ। ਆਰਥਿਕ ਜੀਵਨ ਖੁਸ਼ਹਾਲੀ ਹੋ ਜਾਵੇ ਆਰਥਿਕ ਜੀਵਨ ਖੁਸ਼ਹਾਲ ਹੋ ਜਾਵੇਗਾ। ਇਸ ਨਾਲ ਤੁਹਾਨੂੰ ਚੰਗੇ ਪੱਧਰ ਤੇ ਆਰਥਿਕ ਲਾਭ ਹੋਣ ਵਾਲਾ ਹੈ। ਇਸ ਹਫ਼ਤੇ ਆਪਣੇ ਘਰ ਦੇ ਵਾਤਾਵਰਣ ਵਿੱਚ ਕੁਝ ਬਦਲਾਵ ਤੁਸੀਂ ਦੇਖੋਗੇ। ਤੁਹਾਡੇ ਵਿਰੋਧੀ ਸ਼ਾਂਤ ਰਹਿਣਗੇ। ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਆਗਮਨ ਹੋਵੇਗਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਫਿਟ ਰੱਖਣ ਦੇ ਲਈ ਤੁਹਾਨੂੰ ਜ਼ਿਆਦਾ ਸੰਘਰਸ਼ ਕਰਨਾ ਹੋਵੇਗਾ, ਕਿਉਂਕਿ ਇਸ ਹਫ਼ਤੇ ਦੌਰਾਨ ਕਿਸਮਤ ਦਾ ਸਾਥ ਮਿਲੇਗਾ। ਆਪਣੀ ਸਿਹਤ ਨੂੰ ਬਿਹਤਰ ਰੱਖਣ ਲਈ ਘੱਟ ਯਤਨ ਕਰੋਗੇ ਤੇ ਸਿਹਤਮੰਦ ਰੱਖਣ 'ਚ ਸਫਲ ਹੋ ਜਾਓਗੇ। ਜੇਕਰ ਤੁਸੀਂ ਸਰਕਾਰੀ ਖੇਤਰ 'ਚ ਕੰਮ ਕਰਦੇ ਹੋ ਤਾਂ ਨਤੀਜੇ ਬਿਹਤਰ ਹੋਣਗੇ। ਇਸ ਸਮੇਂ ਸਰਕਾਰ ਤੋਂ ਲਾਭ ਜਾਂ ਇਨਾਮ ਮਿਲਣ ਦੀ ਸੰਭਾਵਨਾ ਹੈ। ਚੰਗੇ ਪੱਧਰ ਤੇ ਮੁਨਾਫਾ ਮਿਲ ਜਾਵੇਗਾ। ਜੇਕਰ ਕਿਸੇ ਸਰਕਾਰੀ ਕਾਰਵਾਈ ਜਾਂ ਘਰ ਧਨ ਰਾਸ਼ੀ ਰੁਕੀ ਹੋਈ ਸੀ, ਇਸ ਹਫ਼ਤੇ ਮਿਲਣ ਦੀ ਸੰਭਾਵਨਾ ਹੈ। ਹਾਲਾਂਕਿ ਇਸ ਦੇ ਲਈ ਤੁਹਾਨੂੰ ਪਰਿਵਾਰ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੀ ਸਹੀ ਕਦਮ ਚੁੱਕਣਾ ਚਾਹੀਦਾ ਹੈ। ਵੱਡਿਆਂ ਦੀ ਸਲਾਹ ਵੱਲ ਧਿਆਨ ਦਿਓ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਲਿਹਾਜ਼ ਨਾਲ ਤੁਹਾਨੂੰ ਕੋਈ ਛੋਟੀ ਮੋਟੀ ਸਮੱਸਿਆ ਹੋ ਸਕਦੀ ਹੈ, ਪਰ ਕੋਈ ਵੱਡੀ ਬਿਮਾਰੀ ਇਸ ਦੌਰਾਨ ਨਜ਼ਰ ਨਹੀਂ ਆਉਂਦੀ। ਇਸ ਲਈ ਕਾਫੀ ਖੁਸ਼ ਨਸੀਬ ਰਹੋਗੇ। ਫਿਰ ਵੀ ਤੁਹਾਨੂੰ ਆਪਣੀ ਸਿਹਤ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ। ਸਮੇਂ-ਸਮੇਂ ਤੇ ਯੋਗ ਅਭਿਆਸ ਕਰਦੇ ਰਹਿਣਾ ਚਾਹੀਦਾ ਹੈ। ਚੁਸਤ ਫੁਰਤ ਤੇ ਫਿੱਟ ਰਹਿ ਸਕਦੇ ਹੋ। ਇਸ ਹਫ਼ਤੇ ਦੌਰਾਨ ਰਚਨਾਤਮਕ ਵਿਚਾਰਾਂ ਵਿੱਚ ਵਾਧਾ ਹੋਵੇਗਾ। ਪੈਸੇ ਕਮਾਉਣ ਦੇ ਨਵੇਂ ਮੌਕੇ ਮਿਲ ਜਾਣਗੇ। ਚੰਗਾ ਮੁਨਾਫਾ ਹੋ ਜਾਵੇਗਾ। ਹਰ ਦਸਤਾਵੇਜ਼ ਤੇ ਹਸਤਾਖਰ ਕਰਨ ਤੋਂ ਪਹਿਲਾਂ ਤੁਹਾਨੂੰ ਤਸੱਲੀ ਨਾਲ ਪੜ੍ਹਨ ਦੀ ਸੰਭਾ ਸੰਭਾਵਨਾ ਤੇ ਸਲਾਹ ਦਿੱਤੀ ਜਾਂਦੀ ਹੈ। ਇਸ ਹਫ਼ਤੇ ਭੁੱਲ ਕੇ ਵੀ ਪਰਿਵਾਰ ਦੇ ਮੈਂਬਰ, ਖਾਸ ਤੌਰ ਤੇ ਵੱਡਿਆਂ ਦੇ ਨਾਲ ਰੁੱਖਾ ਵਿਹਾਰ ਨਾ ਕਰੋ। ਜੇਕਰ ਤੁਹਾਨੂੰ ਆਪਣੀ ਪ੍ਰੀਖਿਆ ਦੇ ਨਤੀਜੇ ਦਾ ਇੰਤਜ਼ਾਰ ਸੀ ਤਾਂ ਉਹ ਖਤਮ ਹੋ ਜਾਵੇਗਾ। ਇਹ ਸਮਾਂ ਤੁਹਾਡੇ ਲਈ ਸ਼ੁਭ ਖਬਰ ਲੈ ਕੇ ਆਵੇਗਾ। ਜਿਹੜੇ ਪੜ੍ਹਾਈ ਦੇ ਲਈ ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਹਨ, ਉਹਨਾਂ ਦੇ ਮਾਤਾ-ਪਿਤਾ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਬੁੱਧਵਾਰ ਤੁਸੀਂ ਓਮ ਬ੍ਰਹਸਪੁੱਤਰ ਰਾਏ ਨਮੇ ਦਾ ਮੰਤਰ ਦਾ ਜਾਪ ਕਰਨਾ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।